ਰਹੀ ਗਰਮੀ ਦੇ ਪ੍ਰਕੋਪ, ਡਾਕਟਰ ਲਖਵਿੰਦਰ ਸਿੰਘ ਦੇ ਨਾਲ ਵਿਸ਼ੇਸ਼ ਗੱਲਬਾਤ ਹੋਈ ਹੈ। ਗਰਮੀ ਅਤੇ ਹੀਟ ਵੇਵ ਦੇ ਚਲਦੇ ਲੋਕਾਂ ਨੂੰ ਆ ਰਹੀਆਂ ਨੇ ਸਮੱਸਿਆਵਾਂ। ਕੁਝ ਦਿਨਾਂ ਤੋਂ ਪੇਟ ਦੀ ਇਨਫੈਕਸ਼ਨ ਤੇ ਬੁਖਾਰ ਦੀਆਂ ਸਮੱਸਿਆਵਾਂ ਵੀ ਸਾਹਮਣੇ ਆ ਰਹੀਆਂ ਨੇ। ਗਰਮੀ ਅਤੇ ਹੀਟ ਵੇਵ ਦੇ ਚਲਦੇ ਲੋਕ ਘਰਾਂ ਤੋਂ ਬਾਹਰ ਨਾ ਨਿਕਲਣ।
ਗਰਮੀ ਦਾ ਪ੍ਰਕੋਪ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਜਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਪੰਜਾਬ ਦੇ ਹਾਲਾਤ ਵੀ ਕਿਤੇ ਨਾ ਕਿਤੇ ਦੁਬਈ ਵਰਗੇ ਬਣਦੇ ਜਾਂਦੇ ਨੇ। ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤੇ ਹੁਣ ਅੰਮ੍ਰਿਤਸਰ, ਅਜਨਾਲਾ ਦੀ ਗੱਲ ਕਰੀਏ ਤੇ ਉੱਥੇ ਵੀ ਜਿਹੜਾ ਟੈਂਪਰੇਚਰ ਹੈ ਲਗਾਤਾਰ 47 ਦੇ ਕਰੀਬ ਪਹੁੰਚ ਚੁੱਕਾ ਤੇ ਲਗਾਤਾਰ ਲੋਕਾਂ ਨੂੰ ਕਿਤੇ ਨਾ ਕਿਤੇ ਜਿਹੜਾ ਵਾ ਠੰਡੀ ਛਾਂ ਦਾ ਸਹਾਰਾ ਲੈਣਾ ਪੈਂਦਾ ਵਾ। ਉਸੇ ਤਰੀਕੇ ਨਾਲ ਕਿਤੇ ਨਾ ਕਿਤੇ ਬਿਮਾਰੀਆਂ ਵੀ, ਇਹ ਜਦੋਂ ਗਰਮੀ ਆਉਂਦੀ ਤੇ ਬਿਮਾਰੀਆਂ ਨੂੰ ਵੀ ਸੱਦਾ ਮਿਲਦਾ ਤੇ ਬਿਮਾਰੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰ ਉਸੇ ਤੇ ਗੱਲ ਕਰਨ ਲਈ ਸਾਡੇ ਨਾਲ ਡਾਕਟਰ ਲਖਵਿੰਦਰ ਸਿੰਘ ਮੁਲਤਾਨੀ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲ ਕਰਾਂਗੇ ਉਹਨਾਂ ਨਾਲ। ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ India News.
ਮਿਹਰਬਾਨੀ ਸਰ, ਮਿਹਰਬਾਨੀ ਬਹੁਤ ਬਹੁਤ ਤੁਹਾਡੀ।
ਡਾਕਟਰ ਸਾਹਿਬ, ਗੱਲ ਕਰਾਂਗੇ ਗਰਮੀ ਦੀ। ਜਿਸ ਤਰੀਕੇ ਨਾਲ ਵੇਖ ਰਹੇ ਹਾਂ ਕਿ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਲੋਕ ਕਿਤੇ ਨਾ ਕਿਤੇ ਘਰਾਂ ਚੋਂ ਬਾਹਰ ਕੰਮਾਂ ਨੂੰ ਨਿਕਲਣਾ ਚਾਹੁੰਦੇ ਨੇ। ਕਿਸ ਤਰੀਕੇ ਨਾਲ ਘਰਾਂ ਚੋਂ ਨਿਕਲਣ, ਕਿਹੜੀਆਂ ਚੀਜ਼ਾਂ ਦਾ ਵਰਤੋਂ ਕਰਨ ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲ ਸਕੇ?
ਜੀ, ਇਸ ਤਰ੍ਹਾਂ ਵਕਤੀ ਮੌਸਮ ਤੇ ਬਣੇ ਆ, ਜਿੱਦਾਂ ਸਰਦੀ, ਗਰਮੀ, ਪਤਝੜ ਸਭ ਕੁਝ ਬਣਿਆ, ਪਰ ਇਸ ਵਾਰ ਜੋ ਮੌਸਮ ਚੇਂਜ ਹੋ ਰਿਹਾ, ਪਹਿਲਾਂ ਠੰਡ ਆਈ ਸੀਗੀ ਤੇ ਉਹ ਵੀ ਇੱਕ ਅਲੱਗ ਤਰ੍ਹਾਂ ਦੀ ਸੀਗੀ। ਹੁਣ ਜਿਹੜੀ ਗਰਮੀ ਆਈ ਹੈ, ਇਹ ਵੀ ਮੈਂ ਆਪਣੀ ਐਨੀ ਲਾਈਫ ਦੇ ਵਿੱਚ ਐਨੀ ਤਰ੍ਹਾਂ ਦੀ ਗਰਮੀ, ਜਿਹੜੀ ਪ੍ਰਕੋਪੀ ਗਰਮੀ ਹੈ, ਜਿੱਦਾਂ ਰੱਬ ਦਾ ਕੋਈ ਪ੍ਰਕੋਪ ਹੈ ਸਾਡੇ ਉੱਪਰ ਆਣ ਪਿਆ, ਇਹ ਉਹਦੇ ਬਰਾਬਰ ਹੈ ਜੀ, ਇਹ ਉਸ ਤੋਂ ਘੱਟ ਨਹੀਂ।
ਪਰ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਗਰਮੀ ਤੁਸੀਂ ਗੱਲ ਕੀਤੀ, ਆਪਾਂ ਗਰਮੀ ਤੁਸੀਂ ਵੀ ਕਹਿ ਰਹੇ ਹੋ ਕਿ ਪ੍ਰਕੋਪ ਚੱਲ ਰਿਹਾ ਗਰਮੀ ਦਾ, ਪਰ ਜ਼ਿਆਦਾਤਰ ਅਸੀਂ ਵੇਖਦੇ ਹਾਂ ਕਿ ਜ਼ਿਆਦਾ ਠੰਡਾ ਪਾਣੀ ਅਸੀਂ ਪੀ ਜਾਂਦੇ ਹਾਂ, ਬਾਰ-ਬਾਰ ਅਸੀਂ ਪਾਣੀ ਪੀ ਜਾਂਦੇ ਹਾਂ, ਰਸਤੇ 'ਚ ਛਬੀਲਾਂ ਲੱਗਦੀਆਂ, ਅਸੀਂ ਪਾਣੀ ਪੀ ਜਾਂਦੇ ਹਾਂ। ਕਿੰਨਾ ਕੁ ਸਿਹਤ ਲਈ ਵਧੀਆ ਆ ਜ਼ਿਆਦਾ ਪਾਣੀ ਪੀਣਾ?
ਵੇਖੋ ਜੀ, ਇਹ ਤੋਂ ਬਚਣ ਵਾਸਤੇ ਇੱਕ ਤਾਂ ਈਜ਼ੀ, ਜਿਹੜਾ easy to carry, easy to take and easy for every ਬੱਚਾ ਹੋਵੇ, ਬੁੱਢਾ ਹੋਵੇ, ਜਵਾਨ ਹੋਵੇ, ਪਾਣੀ। ਜਿਵੇਂ ਪਾਣੀ ਸਾਡੀ ਜਾਨ ਹੈ ਜੀ, ਹਮੇਸ਼ਾ ਪਾਣੀ ਆਪਣੇ ਕੋਲ ਰੱਖੋ। ਜੇ ਨਾਲ ਨਮਕ ਹੈਗਾ ਤੇ ਬਹੁਤ ਵਧੀਆ ਗੱਲ, ਜੇ ਨਾਲ ਚੀਨੀ ਵੀ ਹੈਗੀ ਉਹ ਬਹੁਤ ਵਧੀਆ ਗੱਲ ਹੈ। ਹਮੇਸ਼ਾ ਤੁਸੀਂ ਪਾਣੀ ਆਪਣੇ ਕੋਲ ਰੱਖੋਗੇ ਤੇ ਪਰਮਾਤਮਾ ਤੁਹਾਨੂੰ ਠੀਕ ਰੱਖੇਗਾ ਜੀ।
ਪਰ ਡਾਕਟਰ ਸਾਹਿਬ, ਜਿਸ ਤਰ੍ਹਾਂ ਨਾਲ ਗਰਮੀ ਵੱਧਦੀ ਜਾਂਦੀ ਹੈ ਕਿ ਬੱਚਿਆਂ ਤੇ ਬਜ਼ੁਰਗਾਂ ਨੂੰ ਕਾਫੀ ਪ੍ਰੋਬਲਮਸ ਆ ਰਹੀਆਂ ਨੇ, ਕਿਸ ਤਰੀਕੇ ਦੀਆਂ ਪ੍ਰੋਬਲਮਸ ਆ ਰਹੀਆਂ ਨੇ, ਉਹਨਾਂ ਪ੍ਰੋਬਲਮਸ ਤੋਂ ਕਿੱਦਾਂ ਬਚਿਆ ਜਾ ਸਕਦਾ?
ਅੱਜ ਕੱਲ੍ਹ ਸਾਡੇ ਕੋਲ ਪ੍ਰੋਬਲਮ ਇੰਨੀ ਆ ਰਹੀ ਹੈ ਕੋਈ ਕਹਿਣ ਦੀ ਗੱਲ ਨਹੀਂ। ਜਿਹਨੂੰ ਕਿਹਨੂੰ ਟੱਟੀਆਂ, ਉਲਟੀਆਂ, ਚੱਕਰ, ਜਿੱਦਾਂ ਬੰਦਾ ਗਸ਼ ਖਾ ਕੇ ਮੈਂ ਡਿੱਗ ਪਿਆ ਜੀ, ਚੱਕਰ ਆ ਕੇ ਡਿੱਗ ਪਿਆ ਜੀ, ਬੁਖਾਰ ਆ ਗਿਆ ਜੀ, 105 ਦਾ ਬੁਖਾਰ, 104 ਦਾ ਬੁਖਾਰ ਹੈ। ਉਹਨਾਂ 'ਚ ਕੋਈ ਇਹ ਨਹੀਂ ਕੋਈ ਖਾਸ ਇਨਫੈਕਸ਼ਨ ਹੁੰਦੀ ਹੈ, ਇਹ ਹੀਟ ਸਟ੍ਰੋਕ ਹੈ, ਹੀਟ ਵੇਵ ਹੈ। ਇਹਦੇ ਕਰਕੇ ਬਾਡੀ ਇਮਿਊਨਿਟੀ ਇੱਕਦਮ ਫਾਲ ਕਰਦੀ ਹੈ ਤੇ ਬੰਦਾ ਇੱਕਦਮ ਡਿੱਗ ਪੈਂਦਾ ਹੈ। ਮਲਟੀਪਲ ਕਾਜ਼ਸ ਹੈ ਇਸ ਚੀਜ਼ ਦੇ, ਉਹਨਾਂ ਵਿੱਚ ਮੈਂ ਨਹੀਂ ਜਾਵਾਂਗਾ, ਪਰ ਇੰਨੀ ਗੱਲ ਹੈ ਕਿ ਬਚਣਾ ਕਿੱਦਾਂ ਬਸ।
ਜੀ ਬਿਲਕੁਲ, ਅਸੀਂ ਵੀ ਇਹੀ ਜਾਣਨਾ ਚਾਹੁੰਦੇ, ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਵੀ ਬਚਣਾ ਕਿੱਦਾਂ ਹੈ, ਕਿਉਂਕਿ ਜਿਸ ਤਰ੍ਹਾਂ ਨਾਰਮਲ ਲੋਕ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਕੀ ਪ੍ਰੀਕਾਸ਼ਨ ਲੈਣੇ ਨੇ, ਇਹਨਾਂ ਬਿਮਾਰੀਆਂ ਨੂੰ ਫੈਲਣ ਤੋਂ ਪਹਿਲਾਂ ਕਿਸ ਤਰੀਕੇ ਨਾਲ ਬਚਿਆ ਜਾ ਸਕਦਾ।
ਆਪਣੇ ਇੱਕ ਸਵੇਰੇ ਤੇ ਇੱਕ ਸ਼ਾਮ, ਜਿੱਦਾਂ ਆਮ ਬਣਿਆ ਸਵੇਰੇ ਸ਼ਾਮ, ਤੁਸੀਂ ਇੱਕ ਮਹੀਨੇ ਵਾਸਤੇ ਜੇ ਦੁਪਹਿਰ ਨੂੰ ਮਾਈਨਸ ਕਰਦੇ ਹੋ ਨਾ ਜ਼ਿੰਦਗੀ ਵਿੱਚੋਂ, ਤੇ ਆਪਾਂ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ ਤੇ ਆਪਣੇ ਆਪ ਨੂੰ ਵੀ ਬਚਾ ਸਕਾਂਗੇ। ਦੁਪਹਿਰ ਨੂੰ ਮਾਈਨਸ ਇਸ ਤਰ੍ਹਾਂ ਕਰਨਾ ਵੀ ਸਾਰੇ ਕੰਮ ਜੇ ਬੰਦਾ 5 ਵਜੇ ਉੱਠ ਕੇ 10 ਵਜੇ ਤੱਕ ਕਰ ਲੈਂਦਾ ਤੇ ਬਹੁਤ ਵਧੀਆ। ਜੇ ਕਿਸੇ ਨੇ ਪੱਠਾ ਦੱਥਾ ਸਾਂਭਣਾ ਤੇ ਉਹ ਵੀ ਕਰ ਸਕਦਾ, ਜੇ ਕਿਸੇ ਨੇ ਸ਼ਹਿਰ ਨੂੰ ਆਉਣਾ ਉਹ ਵੀ ਜਾ ਸਕਦਾ, ਉੱਥੇ ਮਾਰਕੀਟਿੰਗ ਕਰ ਸਕਦਾ, ਆਪਣੇ ਕੰਮ ਕਰ ਸਕਦਾ, ਵਪਾਰ ਕਰ ਸਕਦਾ। 10 ਵਜੇ ਤੱਕ ਕੰਮ ਕਰੇ ਆਰਾਮ ਨਾਲ, ਜਿੱਥੇ ਬੰਦਾ ਪਹੁੰਚ ਗਿਆ ਉੱਥੇ ਆਰਾਮ ਨਾਲ ਟਿਕ ਜਾਵੇ। ਸ਼ਾਮ ਨੂੰ 4-5 ਵਜੇ ਬੰਦਾ ਫਿਰ ਉੱਠੇ, ਆਪਣੀ ਗੱਡੀ ਫੜੇ ਤੇ ਘਰ ਪਹੁੰਚ ਜਾਵੇ, ਉਹ ਸਭ ਤੋਂ ਸੇਫ ਹੈ ਜੀ।
ਡਾਕਟਰ ਸਾਹਿਬ, ਲਗਾਤਾਰ ਜਿਸ ਤਰੀਕੇ ਨਾਲ ਵੇਖਦੇ ਕਿ ਅਸੀਂ ਗਰਮੀ ਭਾਵੇਂ ਵੱਧਦੀ ਜਾਂਦੀ ਹੈ, ਪਰ ਕਿਤੇ ਨਾ ਕਿਤੇ ਜਿਹੜੇ ਫਾਸਟ ਫੂਡ ਦੇ ਸ਼ੌਕੀਨ ਨੇ ਉਹ ਕਾਫੀ ਫਾਸਟ ਫੂਡ ਯੂਜ਼ ਕਰਦੇ ਨੇ, ਜ਼ਿਆਦਾਤਰ ਤਲੀਆਂ ਜਿੱਦਾਂ ਸਮੋਸੇ ਵਗੈਰਾ ਆਮ ਲੋਕੀ ਖਾਂਦੇ ਨੇ। ਕੀ ਇਹਨਾਂ ਗਰਮੀ ਦੇ ਵਿੱਚ ਉਹਨਾਂ ਦਾ ਵੀ ਪਰਹੇਜ਼ ਕਰਨਾ ਚਾਹੀਦਾ? ਉਹਨਾਂ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਹੈ?
ਜੀ ਸਵਾਲ ਹੈ ਜੀ, ਫਾਸਟ ਫੂਡ ਨਾਲ ਕਿੰਨਾ ਕੁ ਨੁਕਸਾਨ ਹੁੰਦਾ। ਜੇ ਇਹਦੀ ਕੁਆਂਟੀਫਿਕੇਸ਼ਨ ਮੈਂ ਕਰਨ ਲੱਗਾ ਤੇ ਇਹ ਸਾਡੀ ਹਿਊਮਨ ਲਾਈਫ ਨਾਲ ਕੰਪੈਟੀਬਲ ਨਹੀਂ ਜੀ ਫਾਸਟ ਫੂਡ। ਮੈਂ ਕਹਿ ਰਿਹਾ ਹਿਊਮਨ ਲਾਈਫ ਨਾਲ ਕੰਪੈਟੀਬਲ ਨਹੀਂ। ਇਹ ਇਨਸਾਨ ਫਾਸਟ ਫੂਡ ਤੇ ਨਹੀਂ ਚੱਲ ਸਕਦਾ। ਜੇ ਲੈਂਦਾ ਤੇ ਉਹ ਵੈਸੇ ਗਲਤ ਹੈ, ਪਰ ਇਹੋ ਜਿਹੀ ਗਰਮੀ ਦੇ ਵਿੱਚ ਤੁਹਾਨੂੰ ਫਾਸਟ ਫੂਡ ਦੀਆਂ ਦੁਕਾਨਾਂ ਵੇਖ ਕੇ ਤੁਸੀਂ ਜਾ ਕੇ ਦੇਖੋਗੇ ਨਾ, ਜਿਹਨਾਂ ਦੀ ਪ੍ਰੈਪਰੇਸ਼ਨ ਹੁੰਦੀ ਹੈ ਟੋਟਲੀ ਅਨਹਾਈਜੀਨਿਕ। ਸਭ ਤੋਂ ਜਿਹੜੀ ਘਟੀਆ ਸਬਜ਼ੀ ਹੈ, ਘਟੀਆ ਫਰੂਟ ਹੈ, ਤੁਹਾਨੂੰ ਉਹ ਕੱਟਿਆ ਵੱਟਿਆ ਉਹਨਾਂ ਪਾ ਕੇ, ਬਹੁਤ ਸੋਹਣੇ ਸੌਸਸ ਪਾ ਕੇ, ਕੋਈ ਟੋਮੈਟੋ ਕੈਚਅਪ, ਪਤਾ ਨਹੀਂ ਕਈ ਕੁਛ ਨਾਂ, ਸਾਨੂੰ ਤਾਂ ਨਵੇਂ ਨਾਂ ਲੈਣੇ ਵੀ ਨਹੀਂ ਹੁੰਦੇ, ਉਹ ਸਾਰੇ ਉਹਨਾਂ ਦੇ ਵਿੱਚ ਪਾਈਆਂ ਹੁੰਦੀਆਂ। ਖਾਣ ਨੂੰ ਸਵਾਦ ਜ਼ਰੂਰ ਹੁੰਦੀਆਂ, ਪਰ ਅੰਦਰ ਜਾ ਕੇ ਉਹਨਾਂ ਨੇ ਕੀ ਘੋਲਾ ਘੋਲਣਾ ਉਹ ਰੱਬ ਹੀ ਜਾਣਦਾ ਤੇ ਬੰਦਾ ਜਾਣਦਾ।
ਲਗਾਤਾਰ ਦਰਸ਼ਕੋ ਦਾ ਤੁਹਾਨੂੰ ਡਾਕਟਰ ਲਖਵਿੰਦਰ ਸਿੰਘ ਮੁਲਤਾਨੀ ਜੀ ਨਾਲ ਗੱਲ ਕਰਾ ਰਹੇ ਸੀ, ਕਿਉਂਕਿ ਹੀਟ ਵੇਵ ਨੂੰ ਲੈ ਕੇ ਹੋਏ ਜਿਸ ਤਰੀਕੇ ਨਾਲ ਗਰਮੀ ਵੱਧਦੀ ਜਾ ਰਹੀ ਆ, ਉਸ ਤਰੀਕੇ ਨਾਲ ਡਾਕਟਰ ਸਾਹਿਬ ਨੇ ਵੀ ਦੱਸਿਆ ਕਿ ਕਿਤੇ ਨਾ ਕਿਤੇ ਸਾਨੂੰ ਬਾਜ਼ਾਰੀ ਚੀਜ਼ਾਂ ਨੂੰ ਛੱਡ ਕੇ ਘਰ ਦੇ ਨਿੰਬੂ ਪਾਣੀ ਪੀਣੇ ਚਾਹੀਦੇ ਆ। ਜਿਸ ਤਰੀਕੇ ਨਾਲ ਨਿੰਬੂ ਪਾਣੀ ਇੱਕ ਸਾਦਾ ਪਾਣੀ ਆ ਤੇ ਉਸ ਨਾਲ ਜਿਹੜੀ ਤੁਹਾਨੂੰ ਐਨਰਜੀ ਮਿਲੇਗੀ ਤੇ ਤੁਹਾਡਾ ਸਰੀਰ ਵੀ ਤੰਦਰੁਸਤ ਰਹੇਗਾ। ਨਾਲ ਨਾਲ ਕਿਤੇ ਨਾ ਕਿਤੇ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਆ ਕਿ ਅਸੀਂ ਵੱਧ ਤੋਂ ਵੱਧ ਪੌਦੇ ਲਗਾਈਏ। ਜਿਸ ਤਰੀਕੇ ਨਾਲ ਅਸੀਂ ਪੌਦੇ ਕੱਟੀ ਜਾ ਰਹੇ ਹਾਂ, ਉਸ ਤਰੀਕੇ ਨਾਲ ਗਰਮੀ ਜਿਹੜੀ ਹੀਟ ਵੇਵ ਵੱਧਦੀ ਜਾ ਰਹੀ ਆ ਅਤੇ ਸਾਨੂੰ ਸਭ ਨੂੰ ਚਾਹੀਦਾ ਕਿ ਰਲ ਮਿਲ ਕੇ ਵੱਧ ਤੋਂ ਵੱਧ ਪੌਦੇ ਲਗਾਈਏ ਅਤੇ ਆਪਣਾ ਅਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਈਏ ਅਤੇ ਆਪਣੀ ਸਿਹਤ ਅਤੇ ਲੋਕਾਂ ਦੀ ਸਿਹਤ ਦਾ ਧਿਆਨ ਰੱਖੀਏ। ਬਾਕੀ ਤੁਸੀਂ ਜੁੜੇ ਰਹੋ ਇਦਾਂ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।